ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਇਲੈਕਸ਼ਨਸ ਦੇ ਵਿੱਚ ਇਹ ਸਭ ਹੋਇਆ। ਇਸ ਤਰ੍ਹਾਂ ਅਚਾਨਕ ਹੀ ਇਲੈਕਸ਼ਨਸ ਨੂੰ ਪੋਸਟਪੋਨ ਕਰ ਦੇਣਾ ਜਾਂ ਇਲੈਕਸ਼ਨ ਹੋਣ ਨਾ ਦੇਣਾ, ਇਹ ਆਪਣੇ ਆਪ 'ਚ ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਹਮਲਾ ਹੈ। ਕੋਰਟ ਦੇ ਵਿੱਚ ਆ ਕੇ ਜਿਹੜਾ ਦਰਵਾਜ਼ਾ ਖਟਕਾਇਆ ਗਿਆ High Court ਦਾ, ਇਹ ਬਹੁਤ ਹੀ ਵਧੀਆ ਸਟੈਪ ਹੈ, ਕਿਉਂਕਿ ਇਲੈਕਸ਼ਨ ਪਟੀਸ਼ਨ ਦੇ ਵਿੱਚ ਅਸੀਂ ਇਹਨੂੰ ਚੈਲੰਜ ਕਰ ਸਕਦੇ ਹਾਂ ਕਿ ਕਿਸ ਤਰ੍ਹਾਂ ਹੋਣ ਵਾਲੇ ਇਲੈਕਸ਼ਨ, ਕਿਸੇ ਡੇਟ ਤੇ ਅਗਰ ਕੋਈ ਇਲੈਕਸ਼ਨ ਡਿਸਾਈਡਡ ਨੇ, ਉਸ ਦਿਨ ਉਹ ਇਲੈਕਸ਼ਨਸ ਨਾ ਹੋਣਾ, ਯਾਨੀ ਕਿ ਅਗੇਨ ਜਿਹੜੀ ਹੈ basic structure of the constitution, ਸੰਵਿਧਾਨ ਦੇ ਵਿੱਚ ਜਿਹੜਾ ਲਿਖਿਆ ਹੋਇਆ ਹੈ ਕਿ free and fair elections is the basic structure, ਜਿਹੜਾ ਫਾਊਂਡੇਸ਼ਨ ਹੈ ਸਾਡਾ, ਗ੍ਰੰਡ ਨੋਰਮ ਹੈ, ਉਹਨੂੰ ਤੁਸੀਂ ਚੈਲੰਜ ਕੀਤਾ। ਤੇ ਜਿਹੜਾ ਵੀ ਬੇਸਿਕ ਸਟਰਕਚਰ ਆਫ ਕਨਸਟੀਟਿਊਸ਼ਨ ਨੂੰ ਹਿਲਾਏਗਾ, ਮੈਨੂੰ ਲੱਗਦਾ ਉਹਨੂੰ ਟੱਚ ਕਰੇਗਾ, ਡੈਫੀਨੇਟਲੀ ਉਹ ਜਿਹੜੇ ਹੈ ਗਲਤ ਡਿਸੀਜਨ। ਇਹ administrative decision based on medical condition of the incharge, ਜੋ ਕਿ bjp ਦੇ ਹੀ ਪ੍ਰੈਜ਼ੀਡੈਂਟ ਸੀਗੇ ਅਨਿਲ ਮਸੀਹ ਜੀ, ਉਸ ਬੇਸਿਸ ਤੇ ਜੋ ਤੁਸੀਂ ਇਹ ਪੋਸਟਪੋਨ ਕੀਤਾ ਹੈ, ਇਹ ਇਟਸੈਲਫ ਜਿਹੜਾ ਹੈ ਇਲੀਗਲ ਹੈ, ਅਲਟਰਾ ਵਾਇਰਸ ਦੀ ਕਨਸਟੀਟਿਊਸ਼ਨ ਹੈ। Aam aadmi party ਦਾ ਜਾਂ ਮੇਅਰ ਇਲੈਕਸ਼ਨ ਦੇ ਜਿਹੜੇ ਕੈਂਡੀਡੇਟ ਸੀ ਮਿਸਟਰ ਕੁਲਦੀਪ ਕੁਮਾਰ ਦਾ, ਇਹ ਸਟੈਪ ਲੈਣਾ ਕਿ ਕੋਰਟ ਦਾ ਦਰਵਾਜ਼ਾ ਖਟਕਾਣਾ ਥਰੂ ਐਨ ਐਡਵੋਕੇਟ, ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ right to constitutional remedy again ਜਿਹੜਾ ਹੈ ਸਾਡਾ, ਉਹ ਇਹ ਕਹਿੰਦਾ ਹੈ ਕਿ ਜਦੋਂ ਵੀ ਤੁਹਾਡਾ ਕੋਈ ਰਾਈਟ ਇਨਫਰਿੰਜ ਹੁੰਦਾ ਹੈ ਤਾਂ ਤੁਹਾਨੂੰ ਇੱਕ ਰੈਮੇਡੀ ਦੇ ਤੌਰ ਤੇ ਕੋਰਟ ਦੇ ਵਿੱਚ ਜਾਣਾ ਚਾਹੀਦਾ, ਰਾਦਰ then roads ਦੇ ਉੱਤੇ ਅਸੀਂ ਰਕਸ ਕ੍ਰੀਏਟ ਕਰੀਏ ਜਾਂ ਉੱਥੇ ਕੋਈ ਧਰਨਾ ਲਗਾਈਏ। ਤੇ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ bjp ਇਹਨੂੰ ਲਗਾਤਾਰ ਜਿਹੜਾ ਹੈ ਇਹ ਕੰਡੈਮ ਕਰ ਰਹੀ ਹੈ ਕਿ ਇਸ ਤਰ੍ਹਾਂ ਦਾ ਐਕਟ ਕਰਨਾ ਜਾਂ ਸਾਨੂੰ ਕਰਪਟ ਪ੍ਰੈਕਟਿਸਿਸ ਦੇ ਵਿੱਚ ਕਾਊਂਟ ਕਰਨਾ ਗਲਤ ਹੈ। ਇਹਦੇ ਤੋਂ ਹੀ ਆਪਣੇ ਆਪ ਰਿਫਲੈਕਟ ਹੁੰਦਾ ਹੈ ਕਿ ਕਿਵੇਂ bjp ਆਪਣੇ ਗਲਤ ਉਹਦੇ ਵਿੱਚ ਹੈ ਤੇ ਆਪ ਤੇ congress ਦੇ ਇਸ ਅਲਾਇੰਸ ਨੂੰ ਗਲਤ ਦੱਸਣ ਲਈ ਇਹ ਕਹਿ ਰਹੀ ਹੈ ਕਿ ਇਹ ਇਹਨਾਂ ਦਾ ਜਿਹੜਾ ਗੱਠਜੋੜ ਹੈ, ਇਹ ਸੈਲਫਿਸ਼ ਅਲਾਇੰਸ ਹੈ। ਹਾਇਰ ਲੈਵਲ ਤੇ ਵੀ bjp ਸਾਰੀ ਜਿਹੜੀ ਹੈ ਆਪਣੇ ਸੈਲਫਿਸ਼ ਮੋਟਿਵ ਲਈ ਵਿਮਨ ਦਾ ਬਿੱਲ ਪਾਸ ਕਰਨਾ ਜਾਂ ਹੋਰ ਇਦਾਂ ਦੇ ਜਿਹੜੀ ਹੈ ਸਕੀਮਸ ਕੱਢਣਾ, ਆਪਣੇ ਆਪ 'ਚ ਦਰਸਾਉਂਦਾ ਹੈ ਕਿ ਉਹ ਖੁਦ ਵੀ ਸੈਲਫਿਸ਼ ਅਲਟੀਰੀਅਰ ਮੋਟਿਵ ਨਾਲ ਹੀ ਇਲੈਕਸ਼ਨ ਲੜਦੀ ਹੈ।
ਮੈਡਮ, ਚੰਡੀਗੜ੍ਹ ਮੇਅਰ ਇਲੈਕਸ਼ਨ 'ਚ ਹੁਣ ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਊਚ ਨੀਚ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ। ਸੋ ਇਸ ਟਾਈਮ ਕੋਰਟ ਦਾ ਕੀ ਰੁਖ ਹੈ ਤੇ ਜਿਹੜੀਆਂ ਹੁਣ ਅੱਗੇ ਚੋਣ ਹੋਣੀ ਹੈ ਤੇ ਇਸ 'ਚ ਕੀ ਕਹਿਣਾ ਹੈ ਕੋਰਟ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ aam aadmi party ਤੇ congress ਦੀ ਹੈ, ਕਿਉਂਕਿ ਲਗਾਤਾਰ ਆਪਾਂ ਦੇਖ ਰਹੇ ਸੀ ਕਿ ਚੰਡੀਗੜ੍ਹ ਦੇ ਵਿੱਚ ਵੀ ਧਰਨਾ ਪ੍ਰਦਰਸ਼ਨ ਹੋਇਆ ਕੱਲ੍ਹ ਬੀਤੇ ਦਿਨੀ, ਸੋ ਆਉਣ ਵਾਲੇ ਸਮੇਂ ਦੇ ਵਿੱਚ aam aadmi party, congress ਤੁਹਾਨੂੰ ਕੀ ਲੱਗਦਾ ਕੀ ਕਰ ਸਕਦੀ ਹੈ ਤੇ bjp ਇਸ ਵਕਤ ਦਾ ਉਹਨਾਂ ਦਾ ਕੀ ਰੁਖ ਹੈ?
ਜੀ, ਸਭ ਤੋਂ ਪਹਿਲਾਂ ਤਾਂ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਕਿ ਚੰਡੀਗੜ੍ਹ ਦੇ ਵਿੱਚ ਮੇਅਰ ਇਲੈਕਸ਼ਨਸ ਦੇ ਵਿੱਚ ਇਹ ਸਭ ਹੋਇਆ।
ਇਸ ਤਰ੍ਹਾਂ ਅਚਾਨਕ ਹੀ ਇਲੈਕਸ਼ਨਸ ਨੂੰ ਪੋਸਟਪੋਨ ਕਰ ਦੇਣਾ ਜਾਂ ਇਲੈਕਸ਼ਨ ਹੋਣ ਨਾ ਦੇਣਾ, ਇਹ ਆਪਣੇ ਆਪ 'ਚ ਡੈਮੋਕ੍ਰੇਸੀ ਦੇ ਉੱਤੇ ਬਹੁਤ ਵੱਡਾ ਹਮਲਾ ਹੈ। ਕੋਰਟ ਦੇ ਵਿੱਚ ਆ ਕੇ ਜਿਹੜਾ ਦਰਵਾਜ਼ਾ ਖਟਕਾਇਆ ਗਿਆ High Court ਦਾ, ਇਹ ਬਹੁਤ ਹੀ ਵਧੀਆ ਸਟੈਪ ਹੈ, ਕਿਉਂਕਿ ਇਲੈਕਸ਼ਨ ਪਟੀਸ਼ਨ ਦੇ ਵਿੱਚ ਅਸੀਂ ਇਹਨੂੰ ਚੈਲੰਜ ਕਰ ਸਕਦੇ ਹਾਂ ਕਿ ਕਿਸ ਤਰ੍ਹਾਂ ਹੋਣ ਵਾਲੇ ਇਲੈਕਸ਼ਨ ਕਿਸੇ ਡੇਟ ਤੇ ਅਗਰ ਕੋਈ ਇਲੈਕਸ਼ਨ ਡਿਸਾਈਡਡ ਨੇ, ਉਸ ਦਿਨ ਉਹ ਇਲੈਕਸ਼ਨਸ ਨਾ ਹੋਣਾ, ਯਾਨੀ ਕਿ ਅਗੇਨ ਜਿਹੜੀ ਹੈ basic structure of the constitution, ਸੰਵਿਧਾਨ ਦੇ ਵਿੱਚ ਜਿਹੜਾ ਲਿਖਿਆ ਹੋਇਆ ਕਿ free and fair elections is the basic structure, ਜਿਹੜਾ ਫਾਊਂਡੇਸ਼ਨ ਹੈ, ਸਾਡਾ ਗ੍ਰੰਟ ਨੋਰਮ ਹੈ, ਉਹਨੂੰ ਤੁਸੀਂ ਚੈਲੰਜ ਕੀਤਾ। ਤੇ ਜਿਹੜਾ ਵੀ ਬੇਸਿਕ ਸਟਰਕਚਰ ਆਫ ਕਨਸਟੀਟਿਊਸ਼ਨ ਨੂੰ ਹਿਲਾਏਗਾ, ਮੈਨੂੰ ਲੱਗਦਾ ਉਹਨੂੰ ਟੱਚ ਕਰੇਗਾ, ਡੈਫੀਨੇਟਲੀ ਉਹ ਜਿਹੜੇ ਹੈ ਗਲਤ ਡਿਸੀਜਨ ਹੈ। ਇਹ administrative decision based on medical condition of the incharge, ਜੋ ਕਿ bjp ਦੇ ਹੀ ਪ੍ਰੈਜ਼ੀਡੈਂਟ ਸੀਗੇ ਅਨਿਲ ਮਸੀਹ ਜੀ, ਉਸ ਬੇਸਿਸ ਤੇ ਜੋ ਤੁਸੀਂ ਇਹ ਪੋਸਟਪੋਨ ਕੀਤਾ ਹੈ, ਇਹ ਇਟਸੈਲਫ ਜਿਹੜਾ ਹੈ ਇਲੀਗਲ ਹੈ, ਅਲਟਰਾ ਵਾਇਰਸ ਦੀ ਕਨਸਟੀਟਿਊਸ਼ਨ ਹੈ। ਸੋ ਜੋ ਇਹ ਪਟੀਸ਼ਨ ਅੱਜ ਪਾਈ ਗਈ ਹੈ, ਜਿੱਥੇ ਸੁਣਵਾਈ ਹੋਈ ਹੈ, ਉਹਦੇ 'ਚ ਨੋਟਿਸ ਜਾਰੀ ਕਰਨਾ ਜਸਟਿਸ ਸੁਧੀਰ ਐਂਡ ਜਸਟਿਸ ਹਰਸ਼ ਬਾਂਗੜ ਦਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਸਰਾਹਨੀय ਗੱਲ ਹੈ ਕਿ ਸਾਨੂੰ ਇਹ ਜਿਹੜੀ ਸਟੈਪ ਲਿੱਤਾ ਹੈ High Court ਨੇ, ਇਹਨੂੰ ਜਿਹੜਾ ਹੈ ਬਹੁਤ welcome ਕਰਨਾ ਚਾਹੀਦਾ, welcome step ਹੈ, ਕਿਉਂਕਿ ਜਦੋਂ ਵੀ ਡੈਮੋਕ੍ਰੇਸੀ ਦੇ ਉੱਤੇ, ਲੋਕਤੰਤਰ ਤੇ ਇਸ ਤਰ੍ਹਾਂ ਦਾ ਹਮਲਾ bjp, congress ਜਾਂ ਕੋਈ ਵੀ ਇੰਡੀਆ ਦੀ ਵੱਡੀ ਪਾਰਟੀ ਇਹਦੇ ਤੇ ਹਮਲਾ ਕਰਦੀ ਹੈ, ਤੇ ਸਾਨੂੰ ਇੱਕ ਜਿਹੜਾ ਹੈ ਅਸੀਂ ਕਸਟੋਡੀਅਨ ਹੁੰਦੇ ਆ ਕਨਸਟੀਟਿਊਸ਼ਨ ਦੇ, ਵਕੀਲ ਜਿਹੜੇ ਹੈ, ਜੱਜਿਸ ਜਿਹੜੀ ਹੈ, ਜੁਡੀਸ਼ੀਅਲ ਸਿਸਟਮ ਜਿਹੜਾ ਹੈ ਕਸਟੋਡੀਅਨ ਹੈ ਕਨਸਟੀਟਿਊਸ਼ਨ ਦਾ। ਤੇ ਜਦੋਂ ਵੀ ਇਹ ਚੈਲੰਜ ਹੁੰਦਾ ਹੈ ਤੇ ਸਾਡਾ ਸਭ ਤੋਂ ਪਹਿਲਾਂ ਫਰਜ਼ ਬਣਦਾ ਹੈ ਕਿ ਅਸੀਂ ਬੇਸਿਕ ਰਾਈਟਸ ਜਿਹੜੇ ਹੈ, free and fair election, right to vote ਜਿਹੜੇ ਹੈ, ਉਹਨਾਂ ਨੂੰ ਬਚਾਈਏ। ਤਾਂ ਉਸ ਨਜ਼ਰ ਤੋਂ ਡੈਫੀਨੇਟਲੀ ਬਹੁਤ ਅੱਛਾ ਸਟੈਪ ਜਿਹੜਾ ਹੈ ਕੀਤਾ ਗਿਆ ਹੈ। ਤੇ aam aadmi party ਦਾ ਜਾਂ ਮੇਅਰ ਇਲੈਕਸ਼ਨ ਦੇ ਜਿਹੜੇ ਕੈਂਡੀਡੇਟ ਸੀ ਮਿਸਟਰ ਕੁਲਦੀਪ ਕੁਮਾਰ ਦਾ, ਇਹ ਸਟੈਪ ਲੈਣਾ ਕਿ ਕੋਰਟ ਦਾ ਦਰਵਾਜ਼ਾ ਖਟਕਾਣਾ ਥਰੂ ਐਨ ਐਡਵੋਕੇਟ, ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ right to constitutional remedy again ਜਿਹੜਾ ਹੈ ਸਾਡਾ, ਉਹ ਇਹ ਕਹਿੰਦਾ ਹੈ ਕਿ ਜਦੋਂ ਵੀ ਤੁਹਾਡਾ ਕੋਈ ਰਾਈਟ ਇਨਫਰਿੰਜ ਹੁੰਦਾ ਹੈ ਤਾਂ ਤੁਹਾਨੂੰ ਇੱਕ ਰੈਮੇਡੀ ਦੇ ਤੌਰ ਤੇ ਕੋਰਟ ਦੇ ਵਿੱਚ ਜਾਣਾ ਚਾਹੀਦਾ, ਰਾਦਰ then roads ਦੇ ਉੱਤੇ ਅਸੀਂ ਰਕਸ ਕ੍ਰੀਏਟ ਕਰੀਏ ਜਾਂ ਉੱਥੇ ਕੋਈ ਧਰਨਾ ਲਗਾਈਏ। ਮੈਨੂੰ ਲੱਗਦਾ ਇਹ ਬੈਟਰ ਵੇ ਹੈ ਰਾਦਰ then ਐਨੀ ਡੈਮੋਨਸਟ੍ਰੇਸ਼ਨ। ਫਿਰ ਗੱਲ ਕਰੀਏ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਕੀ ਇਹ ਫਿਊਚਰ 'ਚ ਵੀ, ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਕੀ ਕੰਟੀਨਿਊ ਰਹੇਗਾ, ਜਿਵੇਂ ਹੁਣ ਇਹ ਪੋਸਟਪੋਨ ਕਰਨਾ 6 ਫਰਵਰੀ ਨੂੰ, ਕਿ ਵੀ ਹੁਣ ਇਹ ਬਾਅਦ 'ਚ ਇਲੈਕਸ਼ਨਸ ਹੋਣਗੇ, ਕੀ ਇਹ ਫਿਰ again they will try to buy councillors? ਸਭ ਤੋਂ ਵੱਡਾ ਸਵਾਲ ਇਹਦੇ ਤੇ ਆਉਂਦਾ ਹੈ ਕਿ ਇਹਨਾਂ ਨੇ
ਤਾਂ ਹੁਣ ਤਾਂ ਦੇਖ ਲਈ ਕਿ aam aadmi party ਤੇ congress ਦੇ ਇਸ ਟਾਈਮ ਨਜ਼ਰ ਬੰਦ ਨੇ, ਤਾਂ ਲੱਗਦਾ ਕਿ bjp ਜਿਹੜੀ ਲਗਾਤਾਰ, aam aadmi party ਵੀ ਇਹੀ ਕਹਿ ਰਹੀ ਹੈ, congress ਵੀ ਇਹੀ ਕਹਿ ਕਿ ਖਰੀਦ ਫਰੋਖਤ ਵੀ ਹੋ ਸਕਦੀ ਹੈ।
ਜੀ। ਬਿਲਕੁਲ।
ਦੇਖੋ, ਇਹ ਜਿਹੜਾ ਗੈਪ ਰੱਖਿਆ ਉਹਨਾਂ ਨੇ।
Definitely 100% certainly I think ਇਹ ਬਾਇੰਗ ਆਫ ਜਿਹੜਾ ਕਾਉਂਸਲਰਸ ਹੈ, ਉਹਦਾ ਹੀ ਸਟੈਪ ਸੀ, ਉਹਦੇ 'ਚ ਹੀ ਟਾਈਮ ਲਿੱਤਾ, ਕਿਉਂਕਿ ਉਹਨਾਂ ਨੂੰ ਮੈਨੂੰ ਲੱਗਦਾ ਬਿਲਕੁਲ ਕਲੀਅਰ ਹੋ ਗਿਆ ਕਿ ਆਪ ਔਰ congress ਦਾ ਇਹ ਜਿਹੜਾ ਗੱਠਜੋੜ ਹੈ, ਇਹ bjp ਨੂੰ ਹਰਾ ਰਿਹਾ। ਉਹ ਉਹਨਾਂ ਨੂੰ ਬਿਲਕੁਲ ਸ਼ੋਰ ਹੋ ਗਿਆ ਸੀਗਾ। ਤੇ ਕਾਉਂਸਲਰਸ ਸ਼ਾਇਦ ਜਿਹੜੇ 20 ਕਾਉਂਸਲਰਸ, ਜਿਨ੍ਹਾਂ ਦੀ ਫੋਟੋਗ੍ਰਾਫ ਵੀ ਅੱਜ ਆਈ ਹੈ ਨਿਊਜ਼ਪੇਪਰ ਦੇ ਵਿੱਚ, ਉਹਨਾਂ ਦੀ ਜਿਹੜੀ ਮੀਟਿੰਗ ਹੋਈ ਹੈ ਬਹੁਤ ਮੇਜਰ ਮੀਟਿੰਗ ਹੈ ਜਿਹਦੇ ਵਿੱਚ ਮੈਨੂੰ ਲੱਗਦਾ ਨਹੀਂ ਕਿ ਉਹ ਹਿੱਲਣਗੇ, ਬਟ ਫਿਰ ਵੀ bjp ਦਾ ਇੱਕ ਅਟੈਂਪਟ ਹੈ to buy them. So again ਜਿਹੜੀ ਮਾਲ ਪ੍ਰੈਕਟਿਸਿਸ ਆਫ ਇਲੈਕਸ਼ਨ ਹੈ, ਇਹਨਾਂ ਨੂੰ ਚੈਲੰਜ ਕੀਤਾ ਗਿਆ ਹੈ, ਠੀਕ ਹੈ ਜੀ, ਕਿ ਇਲੈਕਸ਼ਨ ਦੇ ਵਿੱਚ ਇਸ ਤਰ੍ਹਾਂ ਖਰੀਦ ਫਰੋਖਤ ਜਿਹੜੀ ਹੈ ਆਫ ਕਾਉਂਸਲਰਸ, ਇਹ ਆਬਵੀਅਸਲੀ ਇਲੀਗਲ ਹੈ, ਇਹ ਬਿਲਕੁਲ ਵੀ ਜਿਹੜਾ ਬਿਯੋਂਡ ਲਾਅ ਹੈ। ਤਾਂ ਇਸ ਚੀਜ਼ ਨੂੰ ਇਹ ਚੈਲੰਜ ਕਰਨਾ ਡੈਫੀਨੇਟਲੀ ਬਹੁਤ ਵਧੀਆ ਗੱਲ ਕੀਤੀ ਜਿਹੜੀ aam aadmi party ਔਰ congress ਅਲਾਇੰਸ ਨੇ ਕੀਤੀ ਹੈ। ਤੇ ਜਿਵੇਂ ਕਿ ਅਸੀਂ ਦੇਖ ਰਹੇ ਹਾਂ ਕਿ bjp ਇਹਨੂੰ ਲਗਾਤਾਰ ਜਿਹੜਾ ਹੈ ਇਹ ਕੰਡੈਮ ਕਰ ਰਹੀ ਹੈ ਕਿ ਇਸ ਤਰ੍ਹਾਂ ਦਾ ਐਕਟ ਕਰਨਾ ਜਾਂ ਸਾਨੂੰ ਕਰਪਟ ਪ੍ਰੈਕਟਿਸਿਸ ਦੇ ਵਿੱਚ ਕਾਊਂਟ ਕਰਨਾ ਗਲਤ ਹੈ। ਇਹਦੇ ਤੋਂ ਹੀ ਆਪਣੇ ਆਪ ਰਿਫਲੈਕਟ ਹੁੰਦਾ ਹੈ ਕਿ ਕਿਵੇਂ bjp ਆਪਣੇ ਗਲਤ ਉਹਦੇ ਵਿੱਚ ਹੈ ਤੇ ਆਪ ਤੇ congress ਦੇ ਇਸ ਅਲਾਇੰਸ ਨੂੰ ਗਲਤ ਦੱਸਣ ਲਈ ਇਹ ਕਹਿ ਰਹੀ ਹੈ ਕਿ ਇਹ ਇਹਨਾਂ ਦਾ ਜਿਹੜਾ ਗੱਠਜੋੜ ਹੈ, ਇਹ ਸੈਲਫਿਸ਼ ਅਲਾਇੰਸ ਹੈ। ਸੋ ਦੇਖੋ, ਅਸੀਂ ਸਭ ਜਾਣਦੇ ਹਾਂ ਪੋਲਿਟਿਕਸ ਇਟਸੈਲਫ ਜਿਹੜਾ ਹੈ ਇੱਕ ਸੈਲਫਿਸ਼ ਬਿਜ਼ਨਸ ਹੈ। ਸੋ ਇਹ ਕਹਿਣਾ ਕਿ ਸੈਲਫਿਸ਼ ਅਲਾਇੰਸ ਹੈ, ਇਹ ਆਪਣੇ ਆਪ ਤੇ ਟਾਰਗੇਟ ਕਰਨਾ ਹੈ, ਕਿਉਂਕਿ ਹਾਇਰ ਲੈਵਲ ਤੇ ਵੀ bjp ਸਾਰੀ ਜਿਹੜੀ ਹੈ ਆਪਣੇ ਸੈਲਫਿਸ਼ ਮੋਟਿਵ ਲਈ ਵਿਮਨ ਦਾ ਬਿੱਲ ਪਾਸ ਕਰਨਾ ਜਾਂ ਹੋਰ ਇੱਦਾਂ ਦੇ ਜਿਹੜੀ ਹੈ ਸਕੀਮਸ ਕੱਢਣਾ, ਆਪਣੇ ਆਪ 'ਚ ਦਰਸਾਉਂਦਾ ਹੈ ਕਿ ਉਹ ਖੁਦ ਵੀ ਸੈਲਫਿਸ਼ ਅਲਟੀਰੀਅਰ ਮੋਟਿਵ ਨਾਲ ਹੀ ਇਲੈਕਸ਼ਨ ਲੜਦੀ ਹੈ। ਸੋ ਅਗਰ ਇੱਥੇ ਕੋਈ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੋਈ ਐਸਾ ਅਲਾਇੰਸ ਹੁੰਦਾ ਹੈ ਔਰ ਇੰਨੀ ਦੇਰ ਬਾਅਦ, ਪਿਛਲੀ ਵਾਰ ਵੀ ਅਗਰ ਤੁਹਾਨੂੰ ਯਾਦ ਹੋਵੇ, ਪਿਛਲੇ ਇਲੈਕਸ਼ਨਸ 'ਚ ਵੀ ਇੱਕ ਪੈਨਸਿਲ ਦਾ ਮਾਰਕ ਕਰਕੇ ਇੱਕ ਵੋਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਸੀ, if you remember, ਪਿਛਲੇ ਸਾਲ ਦੇ ਮੇਅਰ ਇਲੈਕਸ਼ਨਸ। ਸੋ bjp ਦਾ ਜਿਹੜਾ ਇਹ ਹਰ ਜਗ੍ਹਾ ਤੇ, ਚਾਹੇ ਉਹ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਹੈ ਜਾਂ ਹੋਰ ਕਿਤੇ, ਹਰ ਜਗ੍ਹਾ ਤੇ ਧੱਕਾ ਕਰਨਾ ਜਿਹੜਾ ਇਹ ਬਹੁਤ ਕਾਮਨ ਹੁੰਦਾ ਜਾ ਰਿਹਾ। ਤੇ definitely because it's ruling party and 2024 ਦੇ ਇਲੈਕਸ਼ਨਸ 'ਚ ਵੀ ਉਹਨਾਂ ਨੂੰ ਲੱਗਦਾ ਕਿ ਅਸੀਂ ਅੱਗੇ ਆ ਰਹੇ ਹਾਂ, ਤਾਂ ਉਹ ਕਿਤੇ ਵੀ ਧੱਕਾ ਕਰ ਸਕਦੇ ਆ। ਉਹ ਕਹਿੰਦੇ ਜਿਹਦਾ ਧੱਕਾ ਚੱਲਦਾ ਉਹਦਾ ਚੱਲਦਾ, ਉਹ ਵਾਲੀ ਗੱਲ ਹੈ।
ਹਾਂ, ਤੇ ਜਿਹੜੀ ਅਧਿਕਾਰੀ ਨੇ ਚੋਣ ਕਰਾਣੀ ਸੀਗੀ, ਉਹ ਅਧਿਕਾਰੀ ਵੀ ਕਹਿੰਦੇ ਵੀ ਇਹ ਬਿਮਾਰ ਚੱਲ ਰਿਹਾ ਹੈਗਾ ਨਾ, ਇਹ ਵੀ ਗੱਲਾਂ ਜਿਹੜੀਆਂ ਚੱਲ ਰਹੀ ਸੀਗੀਆਂ, ਪਰ ਅਸਲ ਰਿਐਲਿਟੀ ਕੀ ਹੈ, ਕੀ ਲੱਗਦਾ ਤੁਹਾਨੂੰ?
ਜੀ। ਬਿਲਕੁਲ ਜੀ। ਦੇਖੋ, stark reality is this, they want to buy the councillors ਕਿ ਸਾਡੇ ਵੱਲ ਹੋ ਜਾਣ, ਠੀਕ ਹੈ, ਤੇ ਅਗੇਨ ਇਹਨਾਂ ਦਾ ਅਲਾਇੰਸ ਤੋੜ ਦਿੱਤਾ ਜਾਵੇ। ਸੋ ਅਲਾਇੰਸ ਤੋੜਨ ਲਈ ਇਹ ਡਿਲੇ ਕੀਤਾ ਜਾ ਰਿਹਾ। Justice delayed is justice denied, as we say. ਉਸੇ ਤਰ੍ਹਾਂ ਇਲੈਕਸ਼ਨਸ ਨੂੰ ਡਿਲੇ ਕਰਨਾ ਇਟਸੈਲਫ ਸ਼ੋਜ਼ ਕਿ they don't want AAP and alliance, ਆਪ ਤੇ congress ਦੇ ਅਲਾਇੰਸ ਦੇ ਕਿਸੇ ਵੀ ਮੇਅਰ ਨੂੰ ਉਸ ਕੁਰਸੀ ਤੋਂ ਬੈਠਣ ਨਹੀਂ ਦੇਣਾ ਚਾਹੁੰਦੇ। ਉਹ ਆਪਣੀ ਸੱਤਾ ਜਿਹੜੀ ਹੈ ਹੁਣ ਜਿਹੜੀ ਖੋਈ ਜਾ ਰਹੀ ਹੈ ਉਹਨਾਂ ਤੋਂ, ਉਹ ਤੋਂ ਡਰ ਗਏ ਹੈ, ਜਿਹਦੇ ਕਰਕੇ ਡੈਫੀਨੇਟਲੀ ਇਹ ਕੀਤਾ ਗਿਆ ਜੀ।
ਪਰ ਜਿਹੜੀ ਹੁਣ ਜਿਹੜੇ congress ਦੇ ਜਾਂ aam aadmi party ਦੇ ਜਿਹੜੇ ਨੇਤਾ ਨੇ, ਉਹਨਾਂ ਨੂੰ ਵੀ ਇੱਕ ਡਰ ਜਿਹਾ ਲੱਗ ਰਿਹਾ ਹੁਣ ਕਿ ਲਗਾਤਾਰ ਅਸੀਂ ਜਿਹੜੀ ਅਲਾਇੰਸ ਕੀਤੀ ਆ, ਸੋ bjp ਵੀ ਜਿਹੜੀ ਖਰੀਦ ਫਰੋਖਤ ਦੇ ਨਾਲ ਜਿਹੜੀ ਆ ਉਹ ਅੱਗੇ ਵੱਧ ਸਕਦੀ ਹੈ। ਵੀ ਲੱਗਦਾ ਤੁਹਾਨੂੰ ਕਿ ਜਿਹੜੇ ਜਿਹੜੇ ਪਾਰਸ਼ਦ ਨੇ, ਜਿਹੜੇ ਕਾਉਂਸਲਰਸ ਨੇ ਜਾਂ congress ਦੇ ਜਾਂ aam aadmi party ਦੇ, ਲੱਗਦਾ ਕਿ ਉਹਨਾਂ ਵੱਲ ਜਾਣਗੇ?
Councillors.
ਤੁਹਾਨੂੰ ਲੱਗਦਾ? ਕਿਉਂਕਿ bjp ਵੀ ਇਹ ਕਹਿ ਰਹੀ ਹੈ ਕਿ ਸਾਡੇ ਕੋਲ ਕਮਲਮ ਦੇ ਵਿੱਚ ਅਸੀਂ ਕਈ ਕਾਂਗਰਸੀ ਜਿਹੜੇ ਨੇਗੇ, ਅਸੀਂ ਉਹਨਾਂ ਨੂੰ bjp ਸ਼ਾਮਿਲ ਕਰਾਂਗੇ।
See, I myself as Advocate Kanu Sharma is always known for saying the truth. So ਮੈਨੂੰ ਇੱਦਾਂ ਲੱਗਦਾ ਹੈ ਕਿ ਕਾਉਂਸਲਰਸ ਨੂੰ ਵੀ ਇੱਕ ਓਪਰਚੁਨਿਟੀ ਮਿਲ ਗਈ ਹੈ ਟੂ ਬੀ ਬੌਟ।
ਦੇਖੋ, ਵੀ ਆਲ ਨੋ ਪੈਸਾ ਇੱਕ ਕਮਜ਼ੋਰੀ ਹੁੰਦੀ ਹੈ ਹਰ ਬੰਦੇ ਦੀ, ਤਾਂ ਜੇ ਕਰੋੜੋਂ ਆਫਰ ਕੀਤਾ ਜਾਏਗਾ ਬਾਈ bjp, ਤਾਂ ਮੈਨੂੰ ਨਹੀਂ ਲੱਗਦਾ ਕਾਉਂਸਲਰਸ ਨੂੰ ਬਾਏ ਕਰਨਾ ਕੋਈ ਔਖੀ ਗੱਲ ਹੈ। ਸੋ ਆਬਵੀਅਸਲੀ ਉਹਨਾਂ ਨੂੰ ਵੀ ਓਪਰਚੁਨਿਟੀ ਮਿਲ ਗਈ ਔਰ ਪਰਸਨਲ ਬੈਨੀਫਿਟ, ਪਰਸਨਲ ਇੰਟਰਸਟ ਦੇ ਉੱਤੇ ਕੁਝ ਵੀ ਨਹੀਂ ਹੁੰਦਾ। ਸੋ ਮੈਨੂੰ ਨਹੀਂ ਲੱਗਦਾ ਕਿ ਇਹ ਸੀਟ ਨੂੰ ਸਿਰਫ ਇੱਕ ਨਾਮ ਹੀ ਚੇਂਜ ਹੋ ਜਾਏਗਾ that they have been bought by BJP, obviously they will not vote for that mayor. So ਇੱਕ ਤਰ੍ਹਾਂ ਮੈਨੂੰ ਲੱਗਦਾ ਆਸਾਨ ਹੋ ਜਾਏਗਾ ਤੇ ਯੈਸ, ਚਾਂਸਸ are there, ਕਿਉਂਕਿ ਪੈਸਾ ਕੋਈ ਕਰੋੜੋਂ ਰੁਪਇਆ ਛੱਡਣਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਸੋ ਡੈਫੀਨੇਟਲੀ ਚਾਂਸਸ ਹੈ। aam aadmi party ਤੇ congress ਦੇ ਅਲਾਇੰਸ ਨੂੰ ਡਰ ਕੇ ਰਹਿਣਾ ਚਾਹੀਦਾ, ਹੁਣ ਬਹੁਤ ਸਤਰਕ ਰਹਿਣਾ ਚਾਹੀਦਾ ਤੇ ਆਪਣੇ ਆਪ ਨੂੰ, ਮੈਨੂੰ ਲੱਗਦਾ ਕਾਉਂਸਲਰਸ ਨੂੰ ਬਹੁਤ ਸੈਲਫ ਕੰਟਰੋਲ ਆਪਣੇ ਤੇ ਰੱਖਣਾ ਪੈਣਾ ਕਿ how to resist crores of money from BJP.
ਪਰ ਵੈਸੇ ਅੱਜ ਇੱਕ ਵੀਡੀਓ ਵੀ ਰਿਲੀਜ਼ ਹੋਈ ਹੈ, ਸਾਰੇ ਜਿੰਨੇ ਵੀ ਪਾਰਸ਼ਦ ਨੇ congress ਦੇ, aam aadmi party ਦੇ, ਉਹ ਕਹਿ ਰਹੇ ਨੇ ਕਿ ਅਸੀਂ ਨਹੀਂ ਵਿਕਾਂਗੇ, ਅਸੀਂ ਇਹ ਡਟ ਕੇ ਸਾਹਮਣਾ ਕਰਾਂਗੇ ਤੇ ਆਪਣਾ ਮੇਅਰ।
ਦੇਖੋ, ਕਰਨੀ ਤੇ ਕਥਨੀ ਦੇ ਵਿੱਚ ਬਹੁਤ ਫਰਕ ਹੁੰਦਾ ਹੈ ਨਾ? ਵੀ ਬੋਲਣ ਨੂੰ ਤਾਂ ਅਸੀਂ ਬਹੁਤ ਕੁਝ ਗੱਲਾਂ, ਅਸੀਂ ਵੀ ਮਾਈਕ ਤੇ ਬਹੁਤ ਕੁਝ ਬੋਲਦੇ ਹਾਂ, ਲੇਕਿਨ ਅਸੀਂ ਕਰਦੇ ਕੀ ਹਾਂ ਰੀਅਲ ਲਾਈਫ 'ਚ, that matters. And I really want and I strongly believe ਕਿ ਯੈਸ, ਸਾਡੇ aam aadmi party ਤੇ congress ਦੇ ਜਿਹੜੇ ਪਾਰਸ਼ਦ ਨੇ, ਕਾਉਂਸਲਰਸ ਨੇ, ਬਹੁਤ ਸਟਰੋਂਗ ਨੇ। ਲੇਕਿਨ ਹਾਂ, ਟਰੂਥ is ਕਿ ਡੈਫੀਨੇਟਲੀ ਜਿਹੜਾ ਹੈ ਇਹ ਪੈਸਾ ਅਵੋਇਡ ਕਰਨਾ is not easy in politics, this is very common.